ਅਈ ਸਾਡਾ ਦਾਦੋ ਅੱਜ ਕਿਹੜਾ ਧਰਨਾ ਦਿੱਤਾ ਜਾ ਰਿਹਾ ਕਿਸ ਬੰਦੇ ਨੇ ਦਿੱਤਾ ਜਾਏ ਮੈਂ ਸੁੰਦਰ ਸਿੰਘ ਚਤਾਲਾ ਸੁਭਾ ਕਮੇਟੀ ਆਗੂ ਖਸਾਲ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਅੱਜ ਇਹ ਆਪਣੀਆਂ ਜਿਹੜੀਆਂ ਮੰਗਾਂ ਵਾ ਉਹਨਾਂ ਲੈ ਕੇ ਇੱਥੇ ਧਰਨਾ ਲਾਇਆ ਬੀਸੀ ਦਫਤਰ ਲੱਗ ਪਾ ਕੇ ਇੱਕ ਘੰਟੇ ਤੋਂ ਕਰਨਾ ਚੱਲ ਰਿਹਾ ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਆ ਕੇ ਕਿਸਾਨ ਮਕਾਦੋ ਸਬੰਧ ਵਿੱਚ ਕੋਈ ਇੱਥੇ ਆਇਆ ਜੀ ਕਿਉਂ ਕਰਨਾ ਲਾ ਮੰਗਰ ਸਾਡੀ ਆਏ ਆ। ਇਹ ਵੀ ਮੰਗ ਸਾਡੀ ਗੱਲੇ ਦੀ ਮੰਗਿਆ। ਇਹ ਗੱਲੇ ਦਾ ਆਜੇ ਕ ਪਿਛਲਾ ਗੱਲਾ ਇਹਨੇ ਵੀ ਪੜਾਈ ਕੀਤੀ ਆ ਗੱਲਾ ਖਾਲੇ ਮਿਲਾਂ ਨੂੰ ਦਿਖਾ ਤੇ 432 ਕਰੋੜ ਰੁਪਈਆ ਜਿਹੜਾ ਸਾਰੇ ਪੰਜਾਬ ਦਾ ਮੱਲਾ ਦਾ ਰਹਿੰਦਿਆ 61 ਰੁਪਈਆ 50 ਕਹੇ ਵੀ ਤੇ ਦੂਸਰਾ ਵੀ ਜਿਹੜਾ ਕਿਸਾਨ ਨੇ ਗੱਲਾ ਛੁੱਟਿਆ ਹੋਈ ਉਹ 432 ਕਰੋੜ ਰੁਪਈਆ ਜੇ ਰਹਿੰਦਿਆ ਉਹ ਨਹੀਂ ਕਾਏ ਮੰਗਦਾ ਇੱਕ ਤੇ ਸਾਡੀ ਉਹ ਜਾਰੀ ਕੀਤਾ ਜਾਵੇ 15% ਵਿਆਜ ਦੇ ਸਮੇਤ ਸੁਪਰੀਮ ਕੋਰਟ ਦੀਆਂ ਬਤਾਂ ਜਿਹੜੀਆਂ ਉਹਨਾਂ ਤੋਂ ਦੂਜੀ ਮੰਗ ਸਾਡੀ ਇਹ ਆ ਵੀ ਕਿਸਾਨ ਮਜ਼ਦੂਰੋ ਕੇ ਪ੍ਰਾਈਸ ਨੂੰ ਅਗ ਲੈਂਦਾ ਕੋਈ ਇਹ ਨਹੀਂ ਹੈ ਜੀ ਕਿ ਉਹ ਤੋਸ ਨਾ ਲੈਂਦਾ ਕਿਉਂਕਿ ਤੁਸੀਂ ਜੋ ਐਨਜੀਟੀ ਨੇ ਕਿਹਾ ਜਾਂ ਸੁਪਰੀਮ ਕੋਰਟ ਨੇ ਕਿਹਾ ਤੋ ਉਹ ਦੇ ਨਹੀਂ ਰਹੇ 6000 ਰੁਪਇਆ ਜਾਂ ਦੇਖੋ ਰੁਪਇਆ ਬਾਉਂਸ ਕੋਈ ਕਹ ਦਿੰਦੇ ਜਿਹੜਾ ਉਹ ਨਹੀਂ ਪੂਰਾ ਨਹੀਂ ਕਰ ਰਹਾ ਕੋਈ ਫੇਰ ਕੋ ਕੀ ਕਰੂਗਾ ਮਛਲਰੀਓ ਦੇ ਕੋਲ ਨਹੀਂ ਹੈ ਜੀ ਦੋ ਦੋ ਤਿੰਨ ਤਿੰਨ ਕਿ ਲੈ ਰਹਾ ਮਾਰ ਕੇ ਉਹ ਉਹ ਸਾਡੀ ਮੰਗ ਆ ਕਿ ਜਿਹੜਾ ਕਿਸਾਨ ਮਜਬੂਰੀ ਵਾਸਤੇ પરાਲੀ ਨੂੰ ਅੱਗ ਲਾਉਂਦੇ ਆ ਉਹਨਾਂ ਦੇ ਪਰਚੇ ਰੈੱਡ ਇੰਟਰ ਜਾਲੇ ਜਮਾਨੇ ਪਾਉਣੇ ਬੰਦ ਕੀਤੇ ਜਾਣ ਜੇ ਤੁਸੀਂ ਇਹ ਨਹੀਂ ਬੰਦ ਕਰਦੇ ਤੇ ਫੇਰ ਤੁਹਾਡੀਆਂ ਟੀਮਾਂ ਪਿੰਡਾਂ ਦੇ ਵਿੱਚ ਆਈ ਘੇਰਾਂ ਦੇ ਸਾਡਾ ਕਿਸਾਨ ਜਿਹੜਾ ਹਾਂ ਬਲਾਵਾ ਦੀ ਮਜਬੂਰੀ ਆ ਤੇ ਜੀ ਸਾਡੀ ਮੰਗ ਇਹ ਆ ਹੜਪੀਰ ਤਲਾਕਾ ਬਹੁਤ ਵੱਡੇ ਪੱਧਰ ਤੇ ਬਰਬਾਦ ਹੋ ਰਿਹਾ ਸਾਰੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਤਬਾਹ ਹੋਈ ਆ ਅਜੇ ਕੱਕ ਦੁਕਾ ਮਾਅਵਜਾ ਗਰਦੋਰੀਆਂ ਨਹੀਂ ਹੋਇਆ ਤੇ ਦੁਕਾ ਮਾਅਵਜਾ ਜਿਹੜਾ ਉਹਨਾਂ ਨੂੰ ਨਹੀਂ ਆਣੀ ਪੂਰੀ ਪੂਰੀ ਫਸਲ ਤਬਾਹ ਹੋ ਗਈ ਘਰ ਤਬਾਹ ਹੋ ਗਿਆ ਸਾਡੀ ਇਹ ਮੰਗ ਆ ਕਿ ਜੇ ਝੋਲੇ ਦਾ 70000 ਰੁਪਇਆ ਕਨੇ ਦਾ ਦਿੱਤਾ ਜਾਵੇ ਸੱਜੀ ਵਾਲਾ 1 ਲੱਖ ਰੁਪਇਆ ਦਿੱਤਾ ਜਾਵੇ ਉਹਦਾ ਕੋਈ ਮੱਝ ਬੰਗਲੇ ਮਰ ਗਿਆ ਸਵਾ ਲੱਖ ਰੁਪਇਆ ਦਿੱਤਾ ਜਾਵੇ ਇਹਦੇ ਨਾਲ ਕੋਈ 0 ਰੁਪਇਆ 1 ਕਰੋੜ ਜਿੱਦਾਂ ਬਾਰਡਰ ਦੇ ਸ਼ਹੀਦ ਨੂੰ ਆਪਾਂ ਗੋਣੇ ਕਰੋੜ ਪੰਜਾਬ ਸਰਕਾਰ ਨੂੰ ਦਿੱਤਾ ਜਾਵੇ ਇਹ ਮੰਗਣਾ ਸਾਡੀਆਂ ਨਾਲ ਉਹ ਵੀ ਮੰਗਿਆ ਇਹਦੇ ਨਾਲ ਰੇਤ ਕਦਿੰਦਾ ਅਧਿਕਾਰ ਜਿਹੜਾ ਕਿਸਾਨ ਨੂੰ 31 ਦਸੰਬਰ ਤੋਂ ਬਾਅਦ ਵੀ ਦਿੱਤਾ ਜਾਵੇ ਤੇ ਜਿਹੜੇ ਇਲਾਕੇ ਹੜਪੀੜ ਦੇ ਵਿੱਚ ਆ ਉਹਨੂੰ ਖਾਦ ਵੇਖਿਆ ਦਵਾਈਆਂ ਕੋਈ ਦਿੱਤੀਆਂ ਜਾਣ ਕਾਂ ਦੇ ਪਹਿਲ ਦੇ ਆਧਾਰ ਦੇ ਉੱਤੇ ਉਹ ਆਪਣੀ ਸਾਂਝ ਸਮਝਾਈ ਜਰੀ ਆ ਕਰ ਸਕੇ ਮਾਫੀਆ ਬਹੁਤ ਲੇਟ ਆ ਸਰਕਾਰ ਇਹਦੇ ਫੈਸਲਾ ਦੋ ਸਰਕਾਰਾਂ ਕਰ ਸਕਦੀਆਂ ਉਹ ਮਾਫੀਆ ਜਿਹੜੇ ਵੱਡੇ ਪੱਧਰ ਤੇ ਜਰੇ ਆ ਉਹ ਦਿੱਤੇ ਜਾਣ ਇਹ ਮਾਫੀਆ ਚੇਪਾਏ ਮੀਟਰ ਪਿੰਡਾਂ ਵਿੱਚ ਲੱਗ ਰਹੇ ਆ ਕਾਰਪੋਰੇਟ ਨੂੰ ਦੇ ਕੇ ਠੇਕ ਤੇ ਸਾਰਾ ਕੁਝ ਦੇ ਕੇ ਪਿੰਨੋਂ ਬਾਹਰ ਮੀਟਰ ਕੱਢੇ ਆ ਹੁਣ ਘਰ ਹੀ ਲਾਉਂਦੇ ਆ ਕਿ ਚੇਪਾਏ ਮੀਟਰ ਲਾਉਂਦੇ ਆ ਉਹ ਬੰਦ ਕੀਤੇ ਜਾਣ ਇਹਦੇ ਨਾਲ ਦਿੱਲੀ ਜੰਮੂ ਕਰਨਾਟਕ ਨੈਸ਼ਨਲ ਰਾਈਡ ਐਕਸਪ੍ਰੈਸ ਆ ਇੱਥੇ ਸਾਡੀਆਂ ਕਈ ਵਾਰ ਮੀਟਿੰਗਾਂ ਲੱਗ ਚੁਕੀਆਂ ਐ 21 ਮੀਟਿੰਗਾਂ ਲੱਗੀਆਂ ਐ ਪ੍ਰਸ਼ਾਸਨ ਦੇ ਨਾਲ ਇਹ ਸਾਨੂੰ ਹਰ ਵਾਰੀ ਕਹਿੰਦੇ ਰਹਿ ਐ ਕਿ ਠੀਕ ਆ 32 35 ਲੱਖ ਤੋਂ ਹੀ ਮਾਮਲਾ ਵਧਾ ਕੇ ਲਿਆਉਣੇ ਆ ਪਰ ਅਜੇ ਤੱਕ ਡੀਸੀ ਗੁਰਦਾਸਪੁਰ ਜਹਾ ਦਾ ਅਮਲਾ ਫੈਲਾ ਜੋ ਆਰਬਿਟਰੇਸ਼ਨ ਚ ਕੇਸ ਪਾਇਆ ਸਾਡੇ ਦੇ ਲੈ ਕੇ ਉਹਨਾਂ ਦਾ ਕੋਈ ਨਿਪਟਾਰਾ ਨਹੀਂ ਉਹ ਲੈ ਕੇ ਆਉਣ ਤੇ ਮੰਗਿਆ ਸਾਡੀਆਂ ਇਹਦੇ ਨਾਲ ਹੋਰ ਜਿਹੜੀ ਸਾਡੀ ਆ ਕੇਂਦਰੀ ਮੰਲਾਂ ਨਹੀਂ ਆ ਕੇਂਦਰੀ ਮੰਲਾਂ ਨਹੀਂ ਆ ਕਿਉਂਕਿ ਇਹਨਾਂ ਨੇ ਸੰਭੂ ਤੋਂ ਧਰਨਾ ਖਾੜਾ ਠਾਇਆ ਕਰਨਾ ਠਾਕੇ ਉਥੇ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਛੰਗੂ ਖਲੋਰੀ ਤੋਂ ਉਹਦਾ ਹਸਾਬਕਾਰ ਵੀ ਲੈਣਾ ਇਹ ਮੰਗ ਵੀ ਪਾਈ ਜਾਂ ਸਰਕਾਰ ਹਸਾਬਕਾਰ ਦੇਵੇ ਜੇ ਇਹ ਸਾਡਾ ਇੱਕ ਸਾਡੇ ਨਾਲ ਨਿਬੜਦੇ ਆ ਠੀਕ ਆ ਨਹੀਂ ਨਿਬੜਦੇ ਤੇ ਫੇਰ ਹੀ ਆਪਣੀ ਆਪਣੀ ਜਥੇਬੰਦੀ ਦੀ ਅਗਲੀ ਮੀਟਿੰਗ ਲਾ ਕੇ ਇਹ ਕਰਨੇ ਨੂੰ ਜਵਾਬ ਵੀ ਦੇ ਸਕਦੇ ਆ ਲੰਬਾ ਕਰ ਸਕਦੇ ਆ ਛੋਲੇ ਦਾ ਜਿਹੜਾ ਕੱਟ ਆ ਉਹ ਕੱਟ ਬਹੁਤ ਵੱਡੇ ਪੱਧਰ ਤੇ ਲਾਈ ਜਾਂਦੇ ਆ ਮੌਇਸਚਰ ਕੋਈ ਨਹੀਂ ਅਜੀ ਸੁੱਕਾ ਛੋਲਾ ਸੁੱਕੇ ਛੋਲੇ ਨੂੰ ਕੋਈ ਕੱਟ ਨਹੀਂ ਦਵਾਉਂਦੇ ਤੇ ਜੇ ਖੱਲੋ ਕੱਟ ਲੱਗ ਰਿਹਾ ਤੇ ਫਿਰ ਤੇ ਡੀਸੀ ਬੈਠਾ ਤੇ ਵੀ ਮੇਰੀ ਪੁਰੀ ਭਗਦੇ ਨਾਲ ਗਰਦਾਸਪੁਰ ਡੀਸੀ ਦੀ ਤੇ ਜਿਹੜਾ ਆਹ ਅਮਲਾ ਫੈਲਾ ਥੱਲੇ ਬੈਠਾ ਉਹਦੀ ਮੇਰੀ ਜੁੜੀ ਭਗਦੇ ਨਾਲ ਇਹ ਲੱਗ ਰਿਹਾ ਵਾ ਕੱਟ ਉਹਦਾ ਕੱਟ ਕੋਈ ਨਹੀਂ ਲਾ ਸਕਦਾ ਇੰਸਪੈਕਟਰਾਂ ਦੇ ਨਾਮ ਵੀ ਦੱਸਾਂਗੇ ਹੋਰ ਨਾਕੀਆਂ ਦੇ ਦੱਸਾਂਗੇ ਸੈਲਰ ਆਏ ਜਿਹੜੇ ਦਫਤੇ ਮਾਰਦੇ ਆ ਉਹਨਾਂ ਦੇ ਨਾਮ ਦੱਸਾਂਗੇ ਕਈ ਕੰਮ ਸਾਡਾ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ ਜੇ ਨਹੀਂ ਕਰਦੇ ਤੇ ਫੇਰ ਹੀ ਆਪਣੀ ਅਗਲੀ ਰੈਲੀ ਕੋਈ ਬਣਾ ਕੇ ਇਹ ਸੈਕਸ਼ਨ ਦੀ ਸ਼ਰਤ ਵੀ ਕਰਾਂਗੇ ਹਾਂਜੀ ਦੱਸ ਦਿਓ ਅੱਜ ਕੱਲ੍ਹ ਨਹੀਂ ਕਰਨ ਲੱਗਾ ਕਦੀ ਕਿਹੜੀ ਜਗ੍ਹਾ ਤੇ ਨਾ ਲਗਾਏ ਇਹਨਾਂ ਨਾਲ ਪਈ ਦਾ ਆਪ ਵੀ ਇਤਹਾਸ ਦਾ ਬਣਾ ਦੇ ਆਪਣੇ ਮਾਂਗ ਜੀ ਕਰੋ ਮੈਂ ਬਰਦਾਸ਼ਕੋਰ ਜ਼ਿਲ੍ਹਾ ਅਗਨਰਜੀਤ ਕੌਰ ਬੋਲਦੀ ਹਾਂ ਦਿਲਸੀ ਦਫਰ ਹੀ ਇੱਕ ਕਰਕੇ ਅੱਜ ਤੱਕ ਨਾ ਆਇਆ ਜਿਹੜੀ ਇਹ ਕੁਦਰਤ ਨੇ ਮਾਰ ਨਹੀਂ ਕੀਤੀ ਇਹ ਸੱਡੀ ਸਰਕਾਰਾਂ ਨੇ ਮਾਰ ਕੀਤੀ ਜਿਹੜੇ ਕਿ ਹਰ ਕੋ ਕੁਦਰਤੀ ਹੜ ਨਹੀਂ ਆਏ ਇਹ ਸਾਡੀ ਸਰਕਾਰ ਨੇ ਹੜ ਜਿਹੜੇ ਨਹੀਂ ਆਉਂਦੇ ਆ ਪਰਾੜੀ ਦੇ ਮੁੱਦੇ ਦੇ ਉੱਤੇ ਇਹ ਗੱਲ ਵੀ ਕਰ ਦਿੰਦਾ ਕਿ ਪਰਾੜੀ ਜਿਹੜਾ ਕਈ ਵਾਰ ਦਿੱਲੀ ਤੱਕ ਪਹੁੰਚਦਾ ਹੈ ਪਰਾੜੀ ਦਾ ਧੂਆ ਦਿੱਲੀ ਤੱਕ ਨਹੀਂ ਪਹੁੰਚਦਾ। ਇਹ ਰਾਵਾਂ ਵਿੱਚ ਫਾਇੜੇ ਰਹਿਆ। ਇਹਦਾ ਪ੍ਰਦੂਸ਼ਣ ਜਿਹੜਾ ਉਹ ਦਿੱਲੀ ਨੂੰ ਪਹੁੰਚਿਆ ਉਹ ਵੀ ਤਾਂ ਪਹੁੰਚਿਆ। ਬਾਕੀ ਬੰਨੇ ਵੀ ਇੰਨਾ ਡਿਮਾਂਡ ਆ ਕਿ ਜਿਹੜਾ ਬੰਨੇ ਰਾਹ ਲੱਭਾਇਆ ਰਹੀਦਾ ਵਾ ਉਸ ਮਸਲੇ ਨਾਲ ਦੇ 3-4 ਮੰਗਾ ਉਸ ਮਸਲੇ ਮਸਲੇ ਦੀ ਅੰਦਰ ਵਿੱਚ ਸਮਵਾਦ ਹੋ ਕੇ ਆਪਣਾ ਕਰਨਾ ਲਾਇਆ ਹੋ। ਸਾਜੀ ਇਹ ਨੋਟ ਤਾਂ ਛੋਟਾ ਜਿਹਾ ਸਰਕਾਰਾਂ ਪਿਛਲੀ ਵਾਰ ਨੇ ਇਹਨਾਂ ਦਿੱਤੇ। ਸੋ ਆਰ ਕੇ ਵੀ ਕੀਤੀਆਂ ਸਰਕਾਰਾਂ ਨੇ ਮਾਰਦੇ ਅੱਜ ਕੱਲ੍ਹ ਜਿਹੜੇ ਚੱਲਦੇ ਪਏ ਉਸ ਜਿਹੜੇ ਆਂਤੀਆਂ ਨਾਲ ਰੜ ਕੇ ਇਹ ਕਿਸਾਨਾਂ ਦੀ ਜਿਹੜੀ ਨੋਟ ਕਿਟ ਕਰਦੇ ਨੇ ਜਿਹੜਾ ਖਤਰੂ ਜਿਹੜਾ ਹੜੀ ਵੱਟ ਕੇ ਮੰਡੀਆਂ ਦੇ ਵਿੱਚ ਦੇਖਦੇ ਨੇ ਮਾ ਪਾੜੀਆਂ ਦੇ ਵਿੱਚ ਪਾਣੀ ਆ ਪਾਣੀ ਜਿਹੜਾ ਪਾੜੀਆਂ ਦੇ ਪਾਣੀ ਸੁੱਕਣ ਤੋਂ ਨਹੀਂ ਆਉਂਦੀਆਂ ਪਤਲਾ ਮੜੀਆਂ ਮੋਟੀਆਂ ਜਿਹੜੀਆਂ ਕਿਸਾਨਾਂ ਨੂੰ ਸਾਡੇ ਉਹਨਾਂ ਨੇ ਵਡਾ ਕੇ ਆਪਣੀਆਂ ਜਿਹੜੀਆਂ ਮੰਡੀਆਂ ਦੇ ਵਿੱਚ ਕਿੱਟ ਨਹੀਂ ਮੋਟਰ ਨੂੰ ਲਾ ਕੇ ਸਰਕਾਰ ਨੇ ਪਿਛਲੀ ਵਾਰ ਵੀ ਕਟ ਲਾਇਆ ਹੋਰ ਇਸ ਵਾਰ ਵੀ ਕਟ ਲੰਗੀ ਪਈ ਹੈ ਤੇ ਮੋਟਰ ਨੂੰ ਲਾ ਕੇ ਸਰਕਾਰ ਨੇ ਪਿਛਲੀ ਵਾਰ ਵੀ ਕਟ ਲਾਇਆ ਹੋਰ ਇਸ ਵਾਰ ਵੀ ਕਟ ਲੰਗੀ ਪਈ ਹੈ ਜੀ ਗਲਤਵਾ ਸਾਰਾ ਮੁੱਦਾ ਨਾ ਕਿ ਸਰਕਾਰਾਂ ਨੇ ਕਰਤਾਨਾਂ ਨੂੰ ਮਾਰਨ ਦੇ ਉੱਤੇ ਆਈ ਹੈ ਔਰ ਇਹਨਾਂ ਮੋਰਚਰ ਜਿਹੜਾ ਇਹਨਾਂ ਨੇ ਕੱਢਿਆ ਬਿਲਕੁਲ ਲੱਗਿਆ ਜਿਹਾ ਲੱਗ ਮੋਰਚਰ ਜਿਹੜਾ ਕੱਢਦੇ ਉਹ ਮੋਰਚਰ ਸਰਕਾਰਾਂ ਨੂੰ ਤੇ ਕੱਟ ਲਾਉਣ ਸਰਕਾਰਾਂ ਜਿਹੜੀਆਂ ਕਿਸਾਨਾਂ ਦੇ ਉੱਤੇ ਕੱਟ ਲਾਉਣੀਆਂ ਉਹ ਬਿਲਕੁਲ ਨਹੀਂ ਜਾਏਗਾ ਇਹ ਕਰਨਾ ਤਾਂ ਦਿੱਤਾ ਜਾ ਰਿਹਾ ਤੇ ਜੋ ਮਿਲ ਕੇ ਕਿਸਾਨਾਂ ਲਈ ਅੱਬੜ ਖਸੇ ਬਣਨੀ ਵਾਲੀ ਜਿਹੜੀ ਮਾਰੀ ਮੋਟੂ ਬਸੇ ਹੋ ਰਿਹਾ ਤੇ ਪ੍ਰਾਅ ਹੀ ਮੇਰੇ ਖਾ ਲਾਉਂਦੇ ਮੁੱਠੀ ਦੇ ਨਾਲ ਹੀ ਬਵਾ ਦੋ ਇਹ ਰਲ ਗਈ ਮੁੱਠੀ ਦੇ ਉੱਤੇ ਲੱਗ ਗਈ ਹੈ ਤੇ ਕਹਿੰਦੇ ਲੋਕੀ ਆਗਾਮੀ ਪਰ ਬਿਲਕੁਲ ਜਲਦੀ ਤੱਕ ਪਹੁੰਚ ਜਾਵਾ ਜੇ ਜੇ ਇਹ ਪਰ ਮਿਥਲ ਬੰਦੀਤਾ ਕੇ ਪਹੁੰਚਦਾ ਵਾ ਤੇ ਤੁਹਾਡੇ ਕੋਲ ਕੋਈ ਸਿੰਗੜੀ ਵੀ ਕਾੜੀ ਇਕੱਠੀ ਕਰਨ ਵਾਲਾ ਨਹੀਂ ਤੇ ਚਾਲ ਕੋਈ ਕਾੜੀ ਕਿੱਥੋਂ ਖਾਣ ਕੀ ਇਹ ਲੱਗਦਾ ਨਾ ਹੱਥ ਚਾਲ ਦੇ ਕੋਲੋਂ ਜਿੱਥੇ ਇੱਕ ਇੱਕ ਤੋਂ ਦੋ ਇੱਕ ਬਲੀ ਹੈਗੀਆਂ ਉਹਨਾਂ ਨੇ ਮ ਸਿੰਗੜੀ ਨਹੀਂ ਰੱਖੀ ਹੋਈ ਤੇ ਜੋ ਆਏ ਹੁਣ ਆਪਣੇ ਮਕਿਨਾਂ ਆਇਆ ਵਾ ਜਿਹੜੇ 5-5 ਦਾ 7-7000 ਰੁਪਇਆ ਲੈ ਤੇ ਇੱਕੜ ਦਾ ਤੇ ਨਾ ਪੁੱਛਿਆ ਨਾ ਇੰਨੀ ਤੇ ਇੱਕੜ ਦੇ ਵਿੱਚ ਕੋਸ਼ਿਸ਼ ਨਹੀਂ ਲੱਗਦਾ ਤੇ ਜੇਕਰ ਲੰਡੀਆਂ ਤੇ ਨਿਕਲਦੀ ਹੈ ਜੇ ਉਹ ਦੇ ਮੰਡੀਆਂ ਵਾਲੇ ਆਪ ਤੇ ਜਿਹੜੇ ਆ ਉਹ ਇਹ ਤੇ ਲੰਡੀਆਂ ਵੀ ਜੀਨੀ ਦਾ ਪੱਲੇ ਦਾ ਪੈ ਨਹੀਂ ਦੇ ਜੀਨੀ ਦਾ ਦੇ ਡਬਲੂਏ ਲੱਤੇ ਪਾਉਂਦੇ ਆ ਇਹ ਸਰਕਾਰ ਤੇ ਪਾਈ ਜਾਂਦੀ ਆ ਤੇ ਕੋ ਚਲੋ ਆਉਣ ਵਾਲੇ ਮੇਸ਼ੇ ਨਾ ਮਾਰ ਆ ਉਹਦੇ ਨਾਲ ਬੜਾ ਨੁਕਸਾਨ ਜੀਨੀ ਦਾਾਂ ਦਾ ਹੋਇਆ ਵਾ ਤੇ ਇਹ ਇਹਨਾਂ ਸਰਕਾਰਾਂ ਨੇ ਜੀ ਮਾਰ ਦੇਣਾ ਵਾ ਜਿਹੜੇ ਆਪ ਹੀ ਵੋਟ ਪਛਟ ਕਰਦੇ ਨੇ